ਸਵਾਗਤ ਹੈ ਤੁਹਾਡਾ ਆਪਣੇ ਨਵੀਂ ਕਹਾਣੀ ਦੇ ਵਿੱਚ। ਤੇ ਇਹ ਕਹਾਣੀ ਹੈਗੀ ਯੂਪੀ ਦੇ ਮੇਰਠ ਦੀ। ਤੇ ਪਿਛਲੇ ਦਿਨੀ ਵੀ ਇੱਕ ਮੇਰਠ ਤੋਂ ਕਹਾਣੀ ਆਈ ਸੀਗੀ, ਜੋ ਇੱਕ ਕੁੜੀ ਨੇ ਆਪਣੇ ਜੋ ਪਤੀ ਨੂੰ ਮਾਰ ਕੇ ਨੀਲੇ ਡਰਮ 'ਚ ਬੰਦ ਕਰਤਾ ਸੀਗਾ। ਉਹ ਕਹਾਣੀ ਤੁਸੀਂ ਸਾਰਿਆਂ ਨੇ ਦੇਖੀ ਹੋਣੀ ਹੈ। ਤੇ ਉਸ ਤਰੀਕੇ ਦੀ ਇੱਕ ਨਵੀਂ ਕਹਾਣੀ ਹੋਰ ਆਈ ਹੈ। ਜੋ ਇਹ ਲੇਡੀਜ਼ ਹੈ, ਇਹ ਆਪਣੇ ਇੱਕ ਲੇਡੀਜ਼ ਹੈ ਕਵਿਤਾ ਔਰ ਉਹਦੀ ਬੇਟੀ ਹੈ ਸੋਨੂ, ਔਰ ਜੋ ਇਹ ਲੇਡੀਜ਼ ਦਾ ਪਤੀ ਹੈ ਉਹ ਹੈ ਸੁਭਾਸ਼। ਤੇ ਸੁਭਾਸ਼ ਨੂੰ ਇਹ ਜੋ ਦੋਨੋਂ ਰਲ ਕੇ ਮਰਵਾ ਦਿੰਦੀਆਂ ਤੇ ਉਹਦੀ ਹੱਤਿਆ ਕਰਵਾਉਣ ਤੋਂ ਬਾਅਦ ਜੋ ਇਹਨਾਂ ਦੀ ਕਹਾਣੀ ਉਹ ਸਾਰੀ ਸਾਹਮਣੇ ਆਉਂਦੀ ਹੈ। ਉਹਦੇ ਬਾਰੇ ਤੁਹਾਨੂੰ ਅੱਜ ਆਪਾਂ ਚਰਚਾ ਦੇ ਨਾਲ ਪੂਰਾ ਦੱਸਾਂਗੇ ਵਿਸਤਾਰ ਦੇ ਨਾਲ। ਇਹ ਕਹਾਣੀ ਮੇਰਠ ਦੀ ਹੈ ਤੇ ਮੇਰਠ ਦੇ ਜੋ ਇੱਕ ਸੁਭਾਸ਼, ਉਹ ਘਰ ਦਾ ਮੁਖੀਆ ਹੈਗਾ। ਘਰ ਦਾ ਮੁਖੀਆ ਹੋਣ ਦੇ ਨਾਤੇ ਉਹ ਸਾਰੇ ਕੰਮ ਆਪਣੇ ਆਪ ਦੇਖਦਾ ਹੈ। ਸੁਭਾਸ਼ ਦੇ ਦੋ ਕੁੜੀਆਂ ਔਰ ਇੱਕ ਬੇਟਾ ਹੈ। ਤੇ ਜੋ ਸੁਭਾਸ਼ ਸੀਗੇ ਤੇ ਜਿਹੜੀ ਇਹਦੀ ਵੱਡੀ ਬੇਟੀ ਸੀਗੀ, ਉਹਨੇ ਵੀ ਕਿਸੇ ਗੈਰ ਜਾਤੀ ਦੇ ਮੁੰਡੇ ਦੇ ਨਾਲ ਵਿਆਹ ਕਰਵਾ ਲਿਆ ਸੀਗਾ। ਜੋ ਛੋਟੀ ਲੜਕੀ ਸੀਗੀ, ਉਹ ਵੀ ਇਸੇ ਰਾਹ ਤੇ ਚੱਲ ਰਹੀ ਸੀ। ਔਰ ਜੋ ਸੁਭਾਸ਼ ਦੀ ਪਤਨੀ ਸੀ ਕਵਿਤਾ, ਤੇ ਉਹ ਵੀ ਕਿਸੇ ਗੈਰ ਮਰਦ ਦੇ ਨਾਲ ਗੱਲਬਾਤ ਸੀ। ਤੇ ਜੋ ਇਹ ਚੀਜ਼ ਨੂੰ ਦੇਖਦੇ ਹੋਏ ਜੋ ਸੁਭਾਸ਼ ਸੀਗਾ, ਉਹ ਕਾਫੀ ਸਮੇਂ ਤੋਂ ਪਰੇਸ਼ਾਨ ਚੱਲ ਰਿਹਾ ਸੀ। ਜੋ ਇਹਦਾ ਬੇਟਾ ਸੀ, ਉਹ ਵੀ ਵਿਆਹਿਆ ਵਾ ਸੀਗਾ ਤੇ ਉਹ ਇਹਨਾਂ ਤੋਂ ਅਲੱਗ ਰਹਿ ਰਿਹਾ ਸੀਗਾ। ਤੇ ਬੇਟਾ ਆਯੂਸ਼ ਸੀਗਾ, ਉਹ ਆਪਣੀ ਪਤਨੀ ਦੇ ਨਾਲ ਦੂਸਰੇ ਪਿੰਡ ਦੇ ਵਿੱਚ ਰਹਿ ਰਿਹਾ ਸੀਗਾ। ਤੇ ਇਹ ਜੋ ਸੋਨਮ ਔਰ ਇਹਦੀ ਜੋ ਮਾਂ ਕਵਿਤਾ ਹੈ ਔਰ ਸੁਭਾਸ਼ ਹੈ, ਇਹ ਤਿੰਨੋਂ ਇੱਕ ਘਰ ਦੇ ਵਿੱਚ ਰਹਿ ਰਹੇ ਸੀ। ਇਸ ਤੋਂ ਬਾਅਦ ਜਦੋਂ ਇਹ ਜੋ ਸੁਭਾਸ਼ ਹੈਗਾ, ਇਹਨਾਂ ਨੂੰ ਬਾਰ-ਬਾਰ ਰੋਕਣ ਦੇ ਬਾਵਜੂਦ ਤਾਂ ਸੁਭਾਸ਼ ਤੋਂ ਜਦੋਂ ਇਹ ਪਰੇਸ਼ਾਨ ਹੋ ਜਾਂਦੀਆਂ ਹੈਗੀਆਂ, ਜਦੋਂ ਇਹਨਾਂ ਦੀ ਜੋ ਕਹਾਣੀ ਹੈਗੀ ਉਹਨੂੰ ਸੁਭਾਸ਼ ਨੂੰ ਪਤਾ ਲੱਗਦੀ ਤੇ ਸੁਭਾਸ਼ ਇਹਨਾਂ ਨੂੰ ਬਾਰ-ਬਾਰ ਰੋਕਦਾ ਹੈਗਾ। ਤੇ ਸੁਭਾਸ਼ ਦੇ ਰੋਕਣ ਦੇ ਬਾਵਜੂਦ ਇਹ ਜੋ ਮਾਂ ਬੇਟੀ ਹੈ ਕਵਿਤਾ ਔਰ ਸੋਨਮ ਹੈ, ਜੋ ਕਵਿਤਾ ਦਾ ਜੋ ਕੋਈ ਜਿਹਦੇ ਨਾਲ ਕਵਿਤਾ ਦੀ ਗੱਲਬਾਤ ਹੈ ਉਹਦਾ ਨਾਮ ਗੁਲਜ਼ਾਰ ਹੈ। ਤੇ ਜੋ ਇਹ ਲੜਕੀ ਹੈ ਸੋਨਮ, ਉਹਦੀ ਜਿਹਦੇ ਨਾਲ ਗੱਲ ਹੈ ਵਿਪਿਨ ਨਾਮ ਦਾ ਮੁੰਡਾ, ਤੇ ਉਹ ਵੀ ਗੈਰ ਜਾਤੀ ਦੇ ਵਿੱਚੋਂ ਹੈਗਾ। ਉਹਦੇ ਨਾਲ ਇਹਨਾਂ ਦੋਨਾਂ ਦੇ ਨਜਾਇਜ਼ ਰਿਸ਼ਤੇ ਆ। ਉਹਨਾਂ ਬਾਰੇ ਜਦੋਂ ਸੁਭਾਸ਼ ਨੂੰ ਪਤਾ ਲੱਗਦਾ ਤਾਂ ਸੁਭਾਸ਼ ਇਹਨਾਂ ਨੂੰ ਰੋਕਦਾ ਹੈ। ਉਹਦੇ ਸੁਭਾਸ਼ ਦੇ ਮਨਾ ਕਰਨ ਦੇ ਬਾਵਜੂਦ ਵੀ ਇਹ ਮਾਂ ਬੇਟੀ ਹੈ, ਇਹ ਸੁਭਾਸ਼ ਨੂੰ ਹਰ ਵਾਰ ਇਹ ਸੁਭਾਸ਼ ਨੂੰ ਟਾਲ ਦਿੰਦੀ ਹੈ। ਟਾਲਣ ਤੋਂ ਬਾਅਦ ਜਦੋਂ ਸੁਭਾਸ਼ ਅੱਗੇ ਫਿਰ ਇਹਨਾਂ ਨੂੰ ਬਾਰ-ਬਾਰ ਰੋਕਦਾ ਤਾਂ ਇਹਨਾਂ ਦੇ ਜੋ ਤਿੰਨਾਂ ਦੇ ਵਿੱਚ ਘਰੇ ਜੋ ਇਹਨਾਂ ਦੇ ਝਗੜਾ ਸ਼ੁਰੂ ਹੋ ਜਾਂਦਾ। ਝਗੜਾ ਇਸ ਕਦਰ ਹੁੰਦਾ ਹੈ ਕਿ ਜੋ ਮਾਂ ਬੇਟੀ ਹੈ ਉਹ, ਜੋ ਮਾਂ ਗੀ ਉਹ ਨਜਾਇਜ਼ ਜਿਹਦੇ ਨਾਲ ਰਿਸ਼ਤਾ ਸੀਗਾ ਉਹ ਗੁਲਜ਼ਾਰ ਦੇ ਕੋਲ ਜਾਂਦੀ ਹੈ ਤੇ ਉਹਨੂੰ ਇਹ ਸਾਰੀ ਕਹਾਣੀ ਦੱਸਦੀ ਹੈ ਕਿ ਆਹ ਜੋ ਮੇਰਾ ਪਤੀ ਹੈ ਉਹਨੂੰ ਰਸਤੇ 'ਚੋਂ ਹਟਾਉਣਾ ਚਾਹੁੰਦੀ ਹੈ। ਉਸੇ ਤਰੀਕੇ ਨਾਲ ਜੋ ਇਹਦੀ 20 ਸਾਲਾ ਬੇਟੀ ਹੈ ਸੋਨਮ, ਜੋ ਉਹ ਆਪਣੇ ਜੋ ਬॉयਫ੍ਰੈਂਡ ਹੈ ਵਿਪਿਨ ਦੇ ਕੋਲੇ ਜਾਂਦੀ ਹੈ ਤੇ ਵਿਪਿਨ ਦੇ ਕੋਲੇ ਜਾਣ ਤੋਂ ਬਾਅਦ ਉਹ ਵੀ ਉਹਨੂੰ ਇਸ ਤਰੀਕੇ ਨਾਲ ਦੱਸਦੀ ਹੈ ਕਿ ਜੋ ਮੇਰਾ ਪਿਤਾ ਹੈਗਾ ਉਹ ਰਾਹ ਦਾ ਰੋੜਾ ਹੈਗਾ, ਉਹਨੇ ਆਪਣਾ ਜੋ ਵਿਆਹ ਨਹੀਂ ਹੋਣ ਦੇਣਾ। ਤੇ ਇਸ ਤਰੀਕੇ ਨਾਲ ਜੋ ਇਹ ਆਪਣੀ ਜੋ ਕਹਾਣੀ ਹੈ ਉਹ ਵੀ ਉਹਨੂੰ ਦੱਸ ਦਿੰਦੀ ਹੈ। ਤੇ ਇਸ ਤਰੀਕੇ ਨਾਲ ਇਹ ਚਾਰੋਂ ਇਕੱਠਾ ਹੋ ਕੇ ਪਲਾਨ ਬਣਾਉਂਦੇ ਆ। ਪਲਾਨ ਬਣਾਉਣ ਤੋਂ ਬਾਅਦ ਇੱਕ ਇਹ ਜੋ ਉੱਥੋਂ ਦਾ ਹੀ ਕੋਈ ਬੰਦਾ, ਜਿਹਨੂੰ ਇਹ ਕੋਈ ਅਨਨੋਨ ਪਰਸਨ ਸੀਗਾ, ਜਿਹਦਾ ਨਾਮ ਸ਼ਿਵਮ ਹੈ, ਉਹਨੂੰ ਇਹ ਹਾਇਰ ਕਰਦੇ ਆ। ਹਾਇਰ ਕਰਨ ਤੋਂ ਬਾਅਦ 23 ਜੂਨ ਨੂੰ ਜੋ ਸੁਭਾਸ਼ ਆ, ਉਹ ਰਾਤ ਨੂੰ ਆਪਣੇ ਖੇਤਾਂ ਨੂੰ ਪਾਣੀ ਲਾਉਣ ਜਾਂਦਾ। ਜਦੋਂ ਖੇਤਾਂ ਨੂੰ ਪਾਣੀ ਲਾਉਣ ਜਾਂਦਾ ਤਾਂ ਪਾਣੀ ਲਾ ਕੇ ਜਦੋਂ ਵਾਪਸ ਆ ਰਿਹਾ ਹੁੰਦਾ ਹੈਗਾ, ਤੇ ਵਾਪਸ ਆਉਣ ਤੋਂ ਬਾਅਦ ਜਦੋਂ ਰਸਤੇ ਦੇ ਵਿੱਚ ਉਹ ਨਹਿਰ ਦੇ ਪਟੜੀ ਦੇ ਉੱਪਰ ਦੀ ਜਾ ਰਿਹਾ ਹੁੰਦਾ, ਤੇ ਉਹ ਪਟੜੀ ਦੇ ਉੱਪਰ ਜਾਣ ਦੇ ਬਾਵਜੂਦ ਜਦੋਂ ਪਿੱਛੇ ਦੀ ਜੋ ਵਿਪਿਨ ਆਪਣੇ ਮੋਟਰਸਾਈਕਲ, ਸਪਲੈਂਡਰ ਮੋਟਰਸਾਈਕਲ ਤੇ ਆਉਂਦਾ ਹੈਗਾ, ਜਿਹਦੇ ਨਾਲ ਸ਼ਿਵਮ ਹੁੰਦਾ ਹੈਗਾ, ਸ਼ਿਵਮ ਪਿੱਛੇ ਬੈਠ ਕੇ ਤਮਾਚੇ ਔਰ ਤਮਾਚੇ ਦੇ ਨਾਲ ਉਹਦੇ ਉੱਤੇ ਪਿੱਛੋਂ ਦੀ ਫਾਇਰਿੰਗ ਕਰਦਾ, ਜਿਹਦੇ ਕਾਰਨ ਜੋ ਸੁਭਾਸ਼ ਆ ਉਹ ਗੰਭੀਰ ਰੂਪ ਨਾਲ ਬੇਹੋਸ਼ ਹੋ ਜਾਂਦਾ। ਬੇਹੋਸ਼ ਹੋਣ ਤੋਂ ਬਾਅਦ ਜਦੋਂ ਆਸ-ਪਾਸ ਪਤਾ ਲੱਗਦਾ, ਪਿੰਡ ਦੇ ਵਿੱਚ ਇਹ ਗੱਲ ਫੈਲਦੀ ਹੈ, ਤਾਂ ਇਹ ਗੱਲ ਫੈਲਣ ਤੋਂ ਬਾਅਦ ਜੋ ਆਸ ਪੜੋਸ ਆ ਉਹ ਇਕੱਠੇ ਹੁੰਦੇ ਆ, ਤੇ ਫਿਰ ਜੋ ਸੁਭਾਸ਼ ਹੈ ਉਹਨੂੰ ਉਹਦਾ ਮੁੰਡੇ ਨੂੰ ਪਤਾ ਲੱਗਦੀ ਜਦੋਂ ਇਹ ਗੱਲ ਉਹ, ਤੇ ਉਹੀ ਉਸਦਾ ਮੁੰਡਾ ਜਲਦੀ ਆ ਕੇ ਉਹਨੂੰ ਜੋ ਉਹ ਉਹਨੂੰ ਹਸਪਤਾਲ ਲੈ ਜਾਂਦਾ। ਪਰ ਜਦੋਂ ਤੱਕ ਹਸਪਤਾਲ ਪਹੁੰਚਦਾ ਹੈਗਾ ਕਿ ਉਸ ਟਾਈਮ ਤੱਕ ਉਹਦੇ ਜੋ ਪਿਤਾ ਸੁਭਾਸ਼ ਹੈ ਤੇ ਉਹਦੀ ਮੌਤ ਹੋ ਚੁੱਕੀ ਹੁੰਦੀ ਹੈ। ਤੇ ਜੋ ਸੁਭਾਸ਼ ਦਾ ਮੁੰਡਾ ਆਯੂਸ਼ ਹੈ, ਉਹ ਬਿਲਕੁਲ ਇਹ ਚੀਜ਼ ਤੋਂ ਅਣਜਾਣ ਸੀਗਾ ਕਿ ਜੋ ਉਹਦੀ ਮਾਂ, ਇਹ ਜੋ ਹੱਤਿਆ ਇਹ ਜੋ ਹੋਈ ਹੈ, ਜੋ ਫਾਇਰਿੰਗ ਕਰਵਾਈ ਹੈ, ਇਹ ਕਿਸੇ ਹੋਰ ਨੇ ਨਹੀਂ ਬਲਕਿ ਮੇਰੀ ਭੈਣ ਔਰ ਮੇਰੀ ਮਾਂ ਨੇ ਹੀ ਕਰਵਾਈ ਹੈ। ਤੇ ਇਸ ਤੋਂ ਪਹਿਲਾਂ ਜੋ ਸੁਭਾਸ਼ ਦੀ ਵੱਡੀ ਕੁੜੀ ਸੀਗੀ, ਉਹਨੇ ਵੀ ਮੈਰਿਜ ਕਰਵਾਈ ਸੀਗੀ, ਜਿਸ ਤੋਂ ਵੀ ਸੁਭਾਸ਼ ਪਹਿਲਾਂ ਹੀ ਪਰੇਸ਼ਾਨ ਸੀਗਾ। ਤੇ ਇਸ ਤੋਂ ਬਾਅਦ ਜਦੋਂ ਸੁਭਾਸ਼ ਦਾ ਮੁੰਡਾ ਫਿਰ ਇਹ ਇੱਕ FIR ਦਰਜ ਕਰਵਾਉਂਦਾ ਉੱਥੇ ਮੇਰਠ ਥਾਣੇ ਦੇ ਵਿੱਚ। FIR ਦਰਜ ਕਰਵਾਉਣ ਤੋਂ ਬਾਅਦ ਉੱਥੋਂ ਦਾ ਥਾਣਾ ਇੰਚਾਰਜ ਹੈ, ਉਹ ਜਲਦੀ ਤਤਕਾਲੀ ਕਾਰਵਾਈ ਕਰਦੇ, ਉੱਥੇ ਦੇਖਦੇ, ਮੌਕੇ ਤੇ ਜਾ ਕੇ ਦੇਖਦੇ ਆ, ਤੇ ਜੋ ਅਣਪਛਾਤੇ ਹਮਲਾਵਰਾਂ ਦੀ ਜੋ FIR ਦਰਜ ਹੁੰਦੀ ਹੈ, ਉਹਦੇ ਤੇ ਕਾਰਵਾਈ ਕਰਦੇ ਹੋਏ ਤੇ ਹੌਲੀ ਹੌਲੀ ਜੋ ਇੱਕ ਪੜਤਾਲ ਮੇਰਠ ਦੇ ਵਿੱਚ ਪਹੁੰਚਦੇ ਆ ਤੇ ਉੱਥੇ ਪੁੱਛ ਪੜਤਾਲ ਕਰਦੇ ਆ, ਤਾਂ ਫਿਰ ਉੱਥੋਂ ਇਹਨਾਂ ਨੂੰ ਆਸ-ਪਾਸ ਤੋਂ ਪਤਾ ਲੱਗਦਾ ਕਿ ਇੱਕ ਜੋ ਸੁਭਾਸ਼ ਦੀ ਪਤਨੀ ਹੈ, ਉਹਦੇ ਕਿਸੇ ਗੈਰ ਮਰਦ ਦੇ ਨਾਲ ਨਜਾਇਜ਼ ਸੰਬੰਧ ਹੈ, ਤੇ ਜੋ ਇਹਦੀ ਛੋਟੀ ਕੁੜੀ ਹੈਗੀ, ਉਹ ਵੀ ਜੋ ਇਹਦੀ ਵੱਡੀ ਕੁੜੀ ਨੇ ਕੀਤਾ ਸੀਗਾ ਉਸੇ ਰਸਤੇ ਤੇ ਚੱਲ ਰਹੀ ਹੈ। ਤੇ ਉਹ ਇਹ ਚੀਜ਼ਾਂ ਦੋਨਾਂ ਨੂੰ ਜਦੋਂ ਹਿਰਾਸਤ ਦੇ ਵਿੱਚ ਲਿਆ, ਤੇ ਹਿਰਾਸਤ 'ਚ ਲੈਣ ਤੋਂ ਬਾਅਦ ਇਹਨਾਂ ਤੋਂ ਚੰਗੀ ਤਰ੍ਹਾਂ ਜਦੋਂ ਕਰੜਾਈ ਦੇ ਨਾਲ ਪੁੱਛਤਾਛ ਕੀਤੀ, ਤੇ ਪੁੱਛਤਾਛ ਕਰਨ ਤੋਂ ਬਾਅਦ ਜਦੋਂ ਇਹਨਾਂ ਦਾ ਪਤਾ ਲੱਗਿਆ ਕਿ ਫਿਰ ਇਹਨਾਂ ਦੋਨਾਂ ਨੇ ਜੁਰਮ ਕਬੂਲ ਲਿਆ ਆਪਣਾ ਕਿ ਹਾਂ, ਜੋ ਸੁਭਾਸ਼ ਸੀਗਾ ਇਹ ਸਾਡੇ ਰਾਹ ਦਾ ਰੋੜਾ ਸੀਗਾ ਤੇ ਇਹਦੇ ਕਾਰਨ ਹੀ ਸਾਡੇ ਘਰ 'ਚ ਝਗੜਾ ਸੀ, ਇਸੇ ਕਾਰਨ ਹੀ ਅਸੀਂ ਇਸ ਦੀ ਹੱਤਿਆ ਕਰਵਾਈ ਹੈ। ਇਸ ਦੇ ਵਿੱਚ ਪੁਲਿਸ ਨੇ ਪੰਜ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈਗਾ, ਜਿਹਦੇ ਵਿੱਚ ਜੋ ਸੁਭਾਸ਼ ਦੀ ਘਰਵਾਲੀ ਹੈਗੀ ਕਵਿਤਾ ਔਰ ਉਹਦੀ ਬੇਟੀ ਹੈ ਸੋਨਮ, ਔਰ ਜੋ ਕਵਿਤਾ ਦੇ ਜਿਹਦੇ ਨਾਲ ਨਜਾਇਜ਼ ਸੰਬੰਧ ਸੀ ਗੁਲਜ਼ਾਰ, ਔਰ ਜੋ ਇਸ ਬੇਟੇ ਸੁਭਾਸ਼ ਦੀ ਬੇਟੀ ਦਾ ਜੋ ਬॉयਫ੍ਰੈਂਡ ਸੀਗਾ ਵਿਪਿਨ, ਤੇ ਇੱਕ ਜਿਸ ਨੇ ਸੁਭਾਸ਼ ਦੀ ਹੱਤਿਆ ਕੀਤੀ ਹੈਗੀ ਸ਼ਿਵਮ, ਇਹਨਾਂ ਸਾਰਿਆਂ ਨੂੰ ਗ੍ਰਿਫਤਾਰ ਕਰਕੇ ਤੇ ਭੇਜ ਦਿੱਤਾ ਗਿਆ। ਤੇ ਅੱਗੇ ਕੋਈ ਵੀ ਅਪਡੇਟ ਆਊਗੀ ਤਾਂ ਆਪਾਂ ਤੁਹਾਨੂੰ ਜ਼ਰੂਰ ਅਪਡੇਟ ਕਰਾਂਗੇ।